ਪੰਜਾਬ ਸਰਕਾਰ ਦੇ ਸਿਸਟਮ ਦੀ। ਸਿਸਟਮ ਦੀ ਗੱਲ ਕਰਦੇ ਹਾਂ ਜਦੋਂ ਤਾਂ ਕਈ ਵਾਰ ਹੈਰਾਨਗੀ ਹੁੰਦੀ ਹੈ, ਕਈ ਵਾਰ ਬੜੀ ਹੈਰਾਨੀ ਪਰੇਸ਼ਾਨੀ ਇਸ ਗੱਲੋਂ ਹੁੰਦੀ ਹੈ ਕਿ ਕੀ ਚੱਲ ਰਿਹਾ ਹੈ। ਦਰਅਸਲ ਕੀ ਹੈ ਕਿ Punjab and Haryana high court ਦੇ ਵਿੱਚ ਇੱਕ ਚੀਜ਼ ਜਾ ਕੇ ਖੁੱਲੀ ਕਿ ਤਿੰਨ ਜ਼ਿਲ੍ਹੇ ਆ, ਮਲੇਰਕੋਟਲਾ, ਫਾਜ਼ਿਲਕਾ ਤੇ ਪਠਾਨਕੋਟ। ਇਹਨਾਂ ਜ਼ਿਲ੍ਹਿਆਂ ਦੇ ਵਿੱਚ ਜ਼ਿਲ੍ਹਾ ਖਪਤਕਾਰ ਫੋਰਮ ਨੂੰ ਚਲਾਉਣ ਵਾਸਤੇ ਕੋਈ ਸਮਰਪਿਤ ਭਵਨ ਜਾਂ ਲੋੜੀਂਦਾ ਬੁਨਿਆਦੀ ਢਾਂਚਾ ਹੀ ਹੈ ਨਹੀਂਗਾ। ਕਮਾਲ ਹੈ ਨਾ, ਮਤਲਬ ਕਿ ਸਥਾਪਨਾ ਦਾ ਮਤਲਬ ਇਹ ਤੇ ਹੁੰਦਾ ਨਹੀਂ ਹੈ ਕਿ ਭਾਈ ਤੁਸੀਂ ਚੇਅਰਮੈਨ ਲਾਤਾ, ਮੈਂਬਰ ਲਾਤਾ ਤੇ ਉਹ ਫੋਰਮ ਚੱਲ ਪਿਆ ਜਾਂ ਕੋਈ ਵੀ ਅਦਾਰਾ ਚੱਲ ਪਿਆ। ਨਹੀਂ, ਤੁਹਾਨੂੰ ਕੋਈ ਦਫ਼ਤਰ ਦੇਣਾ ਪਊਗਾ, ਕੋਈ ਸੁਣਵਾਈ ਵਾਸਤੇ ਕੋਈ ਕੋਰਟ ਰੂਮ, ਕੋਈ ਕੋਈ ਇਸ ਤਰ੍ਹਾਂ ਦਾ ਹਾਲ ਦੇਣਾ ਪਵੇਗਾ। ਮਤਲਬ ਕਿ ਬੁਨਿਆਦੀ ਢਾਂਚਾ ਤੇ ਦਿਓ ਕਿ ਨਾ। ਕਮਾਲ ਦੀ ਗੱਲ ਆ ਕਿ ਜ਼ਿਲ੍ਹੇ ਅਸੀਂ ਬਣਾਈ ਤੁਰੇ ਜਾਂਦੇ ਹਾਂ, ਬਣਾਈ ਤੁਰੇ ਜਾਂਦੇ ਹਾਂ, ਬਣਾਈ ਤੁਰੇ ਜਾਂਦੇ ਹਾਂ ਲਗਾਤਾਰ ਲਗਾਤਾਰ, ਪਰੰਤੂ ਬਈ ਲੋਕਾਂ ਨੂੰ ਡਿਲੀਵਰ ਕਰਨ ਵੇਲੇ ਤੁਹਾਡੇ ਕੋਲ ਬੁਨਿਆਦੀ ਢਾਂਚਾ ਹੀ ਹੈ ਨਹੀਂ, ਤੇ ਫਿਰ ਫਾਇਦਾ ਕੀ ਆ? ਅੱਗਾ ਦੌੜ ਪਿੱਛਾ ਚੌੜ ਵਾਲੀ ਕਹਾਣੀ ਹੈ ਨਾ। ਇਸ ਤੋਂ ਜ਼ਿਆਦਾ ਕੀ ਕਹੀਏ? ਤੋ ਕਹਿਣ ਦਾ ਮਤਲਬ ਇਹ ਆ ਕਿ ਬਈ ਜਿਵੇਂ ਹੁਣ ਇਹਨਾਂ ਨੇ ਕੁਝ ਜਵਾਬ ਦਿੱਤੇ ਉੱਥੇ ਹਾਈ ਕੋਰਟ ਦੇ ਵਿੱਚ, ਪਟੀਸ਼ਨਰ ਨੇ ਉਹਨਾਂ ਤੇ ਸਵਾਲ ਕਰਦਿਆਂ ਦੱਸਿਆ ਕਿ ਦੇਖੋ ਜੀ, ਗੱਲ ਇਹ ਆ ਕਿ ਇੱਕ ਕਮਰਾ ਕਿਸੇ ਨੂੰ ਦਿੱਤਾ ਹੈ, ਠੀਕ ਹੈ ਜੀ, ਬਿਜਲੀ ਜਾਂ ਪਾਣੀ ਉਹ ਸਹੂਲਤ ਨਹੀਂ ਹੈਗੀ, ਕੀ ਕਰੋਗੇ ਤੁਸੀਂ, ਕੀ ਕਰੋਗੇ ਤੁਸੀਂ? ਖੈਰ, ਚੀਫ ਜਸਟਿਸ ਨੇ ਪੰਜਾਬ ਸਰਕਾਰ ਦੇ ਵਕੀਲ ਨੂੰ ਮੌਖਿਕ ਰੂਪ ਨਾਲ ਕਿਹਾ ਕਿ ਤੁਹਾਨੂੰ ਸਾਰੀਆਂ ਸਹੂਲਤਾਂ ਪ੍ਰਦਾਨ ਕਰਨੀਆਂ ਪੈਣਗੀਆਂ। ਠੀਕ ਹੈ ਜੀ। ਸੋ ਇਹ ਹੈ ਹਾਲਤ ਸਾਡੀ ਕਿ ਇੱਕ ਖਪਤਕਾਰ, ਖਪਤਕਾਰ ਕੌਣ ਹੈ? ਤੁਸੀਂ ਕੰਜ਼ਿਊਮਰ, ਕੰਜ਼ਿਊਮ ਕਰਦੇ ਹੋ ਤੁਸੀਂ ਜੋ ਵੀ, ਤਾਂ ਤੁਹਾਡੀਆਂ ਸਮੱਸਿਆਵਾਂ ਵਾਸਤੇ ਕੀ ਹੋ ਗਿਆ ਕਿ ਇੱਕ ਹੁੰਦਾ ਖਪਤਕਾਰ ਕਮਿਸ਼ਨ, ਠੀਕ ਹੈ ਜੀ, ਉਹਦੇ ਵਾਸਤੇ ਜੇ ਕੋਈ ਫੋਰਮ ਵਾਸਤੇ ਜੇ ਕੋਈ ਢਾਂਚਾ ਹੀ ਹੈ ਨਹੀਂਗਾ, ਤਾਂ ਫਿਰ ਤੁਸੀਂ ਜੋ ਟੈਕਸ ਦੇ ਰਹੇ ਹੋ, ਇਨਡਾਇਰੈਕਟ ਟੈਕਸ ਦੇ ਰਹੇ ਹੋ, ਤਾਂ ਤੁਹਾਡਾ ਜਿਹੜਾ ਬੁਨਿਆਦੀ ਹੱਕ ਬਣਦਾ ਹੈ ਉਹ ਬੁਨਿਆਦੀ ਢਾਂਚੇ ਦੀ ਅਣਹੋਂਦ ਕਾਰਨ ਤੇ ਦਾਅ ਤੇ ਲੱਗ ਗਿਆ ਨਾ ਸਰ। ਕਮਾਲ ਹੈ, ਕਮਾਲ ਹੈ। ਮੈਂ ਤੇ ਇਹਨਾਂ ਚੀਜ਼ਾਂ ਨੂੰ ਵੇਖ ਕੇ ਹੈਰਾਨ ਹੁੰਨਾ ਕਿ ਇਸ ਦੇਸ਼ ਦੇ ਵਿੱਚ ਯਾਰ ਕੈਸੇ ਕੈਸੇ ਲੋਕ ਰਾਜ ਕਰ ਰਹੇ ਆ, ਜਿਨ੍ਹਾਂ ਦੀ ਜਵਾਬਦੇਹੀ ਲੋਕ ਤੈਅ ਨਹੀਂ ਕਰਦੇ, ਹੋਰ ਹੀ ਮੁੱਦਿਆਂ 'ਚ ਉਲਝੇ ਰਹਿੰਦੇ ਆ।